ਸਤਿ ਸ੍ਰੀ ਅਕਾਲ ਦੋਸਤੋ, ਤਰੀਕ ਹੈ ਅੱਜ 24 ਦਸੰਬਰ 2020 ਤੇ ਮੈਂ ਆਇਆ ਹਾਂ ਛੁੱਟੀ ਤੇ ਡੈਡੀ ਹੁਣੀ ਕੱਢਣ ਡੇ ਗੁੜ, ਤੇ ਮੈਂ ਸੋਚਿਆ ਕਿ ਅੱਜ ਇੱਕ ਵੀਡੀਓ ਬਣਾ ਲੈਣਾ ਜਿਸ ਵਿੱਚ ਮੈਂ ਗੰਨੇ ਤੋਂ ਰੋਹ ਤੇ ਰੋਹ ਤੋਂ ਗੁੜ ਦਾ ਜਿਹੜਾ ਵਾ ਪੂਰਾ ਪ੍ਰੋਸੈਸ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਸਾਂਝਾ ਕਰਾਂਗਾ। ਆਪਣਾ ਹੀ ਗੰਨਾ ਵਾ ਤੇ ਆਪਣਾ ਹੀ ਵੇਲਣਾ ਵਾ ਤੇ ਆਪਣਾ ਹੀ ਪੂਰਾ ਸੈਟਅਪ ਆ। ਤੇ ਗੰਨੇ ਦੀ ਨਸਲ ਚੈੱਕ ਕਰੋ, ਗੰਨਾ ਬਹੁਤ ਵਧੀਆ ਵਾ ਆਪਣਾ ਤੇ ਤਿਆਰ ਵਾ ਪੂਰਾ। ਲਗਭਗ ਪਿਛਲਾ ਮੋਢਾ ਕਮਾਦ ਸੀਗਾ ਤੇ ਲਗਭਗ ਇਹਨੂੰ 10 ਤੋਂ 11 ਮਹੀਨੇ ਹੋ ਹੀ ਗਏ ਆ ਪਿਛਲੀ ਵਾਰ ਕੱਟੇ ਤੋਂ ਲੈ ਕੇ ਹੁਣ ਤੱਕ। ਤੇ ਇਸੇ ਗੰਨੇ ਨੂੰ ਕੱਟਾਂਗੇ ਤੇ ਜਿਹੜੀ ਖੋਰੀ ਆ ਉਹ ਬਾਲਣ ਦੇ ਰੂਪ ਵਿੱਚ ਵਰਤੀ ਜਾਊਗੀ। ਗੁੜ ਜਿਹੜਾ ਵਾ ਉਹ ਇਕੱਲੇ ਬੰਦੇ ਦੇ ਵੱਸ ਦਾ ਕੰਮ ਨਹੀਂ ਹੈ, ਇਸ ਕਰਕੇ ਦੋ ਬੰਦੇ ਨਾਲ ਲਾਏ ਆ। ਇਹ ਦੋਵੇਂ ਪਿੰਡ ਦੇ ਨੇ ਵੀਰ, ਇੱਕ ਤੇ ਵੀਰ ਮੰਗਾ ਤੇ ਇੱਕ ਚਾਚਾ ਗੇਜਾ ਵਾ। ਕੱਟ ਕੇ, ਛਿੱਲ ਕੇ ਬੱਧੇ ਹੋਏ ਪੂਲੇ ਜਿਹੜੇ ਆ ਉਹ ਵੇਲਣੇ ਤੇ ਪਹੁੰਚ ਚੁੱਕੇ ਆ ਤੇ ਚੜ੍ਹਾਉਂਦੇ ਆ ਵੇਲਣੇ ਨੂੰ ਪਟਾ। ਡੈਡੀ ਤੋਂ ਲੈ ਕੇ ਇਜਾਜ਼ਤ ਤੇ ਮੈਂ ਲੱਗਾ ਵਾਂ ਗੇੜਾ ਮਾਰਨ ਤੇ ਕਰਦੇ ਵੇਲਣਾ ਸਟਾਰਟ। ਇੰਜਨ ਹੋ ਗਿਆ ਸਟਾਰਟ ਤੇ ਮੰਮੀ ਵੀ ਚਾਹ ਲੈ ਕੇ ਆ ਗਏ ਆ ਤੇ ਨਾਲ ਨਾਲ ਚਾਹ ਪੀਨੇ ਆ ਤੇ ਨਾਲ ਨਾਲ ਕਰਦੇ ਆ ਕੰਮ ਸ਼ੁਰੂ। ਪਰਮਾਤਮਾ ਦੀ ਕਿਰਪਾ ਦੇ ਨਾਲ ਡੈਡੀ ਨੂੰ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਵਾ ਗੁੜ ਕੱਢਣ ਦਾ ਤੇ ਲਗਭਗ ਹਰ ਸਾਲ ਵੇਲਣਾ ਆਪਾਂ ਜੋਨੇ ਹੀ ਆ। ਤੇ ਇਸ ਵਾਰ ਛੁੱਟੀ ਆਏ ਆ ਤੇ ਡੈਡੀ ਨੇ ਚਲੋ ਜੋਇਆ ਤੇ ਚਲੋ ਬਹੁਤ ਵਧੀਆ ਲੱਗਦਾ ਵਾ, ਨਾਲ ਰੋਹ ਪੀਈ ਦੀ ਆ, ਗੁੜ ਖਾਈ ਦਾ ਤੇ ਨਾਲ ਇੱਕ ਜਿਹੜਾ ਵਾ ਵੱਖਰਾ ਹੀ ਸਕੂਨ ਮਿਲਦਾ ਵਾ ਇਹੋ ਜਿਹੀ ਜਿਹੜੀ ਪੁਰਾਣੀ ਚੀਜ਼ਾਂ ਨੂੰ ਵੇਖਣ ਦਾ। ਤੇ ਦੂਸਰੀ ਗੱਲ ਇਹ ਵੀ ਆ ਕਿ ਜਿਹੜਾ ਆਪਣੇ ਹੱਥੀਂ ਬਣਾਇਆ ਪਿਓਰ ਗੁੜ ਆਪਣੇ ਸਾਹਮਣੇ ਬਣਿਆ ਹੋਇਆ, ਉਹਨੂੰ ਖਾਣ ਦਾ ਤੇ ਅਲੱਗ ਹੀ ਇੱਕ ਸਵਾਦ ਹੁੰਦਾ ਵਾ। ਕੈਮੀਕਲਾਂ ਤੋਂ ਰਹਿਤ ਤੇ ਬਿਲਕੁਲ ਆਪਣੇ ਹੱਥਾਂ ਦੇ ਵਿੱਚ ਤਿਆਰ ਹੋਈ ਚੀਜ਼ ਦਾ ਤੇ ਅਲੱਗ ਹੀ ਮਜ਼ਾ ਆ। ਚਾਹ ਪਿਆਲ ਕੇ ਤੇ ਮੰਮੀ ਨੇ ਕਰ ਲਿਆ ਡੋਲੂ ਵਿਹਲਾ ਤੇ ਭਰ ਲਿਆ ਰੋਹ ਦੇ ਨਾਲ, ਤੇ ਆਪਾਂ ਵੀ ਥੋੜ੍ਹੀ ਖੋਰੀ ਦੇ ਵਿੱਚ ਮਸਤੀ ਕਰ ਲਈ ਆ। ਘਰੋਂ ਪਰਿਵਾਰ ਦੇ ਮੈਂਬਰਾਂ ਦੀ ਡਿਮਾਂਡ ਆਈ ਆ ਕਿ ਰੋਹ ਤੇ ਸੰਤਰੇ ਦਾ ਜੂਸ ਜਿਹੜਾ ਮਿਕਸ ਉਹ ਪੀਣਾ ਵਾ, ਤੇ ਉਹਦੇ ਵਾਸਤੇ ਇਹਨਾਂ ਨੇ ਸੰਤਰੇ ਛਿੱਲ ਕੇ ਤੇ ਵੇਲਣੇ ਤੇ ਘੱਲਤੇ ਆ। ਡੈਡੀ ਮਾਰਨ ਲੱਗੇ ਹੱਥਾਂ ਇੰਜਨ ਨੂੰ ਤੇ ਕਰਕੇ ਸਟਾਰਟ ਤੇ ਕੱਢਨੇ ਆ ਜੂਸ। ਲਓ ਜੀ, ਵੇਲਣਾ ਹੋ ਗਿਆ ਸਟਾਰਟ, ਲਾ ਕੇ ਸੰਤਰੇ ਗੰਨਿਆਂ ਦੇ ਵਿੱਚ ਤੇ ਕੱਢਨੇ ਆ ਜੂਸ। ਤੇ ਵੀਡੀਓ ਬਣਾਉਂਦੇ ਬਣਾਉਂਦੇ ਨੂੰ ਵੀ ਇਹ ਧਿਆਨ ਹੀ ਨਹੀਂ ਕਿ ਗਾੜੀ ਭਾਂਡਾ ਵੀ ਰੱਖਣਾ, ਰੋਹ ਥੱਲੇ ਪੈ ਚੱਲੀ ਤੇ ਡੈਡੀ ਨੇ ਯਾਦ ਕਰਾਇਆ ਵੀ ਗਾੜੀ ਭਾਂਡਾ ਰੱਖ।
ਲਾਉਣੇ ਸਟਾਰਟ ਕਰਤੇ ਡੈਡੀ ਨੇ ਸੰਤਰੇ ਵਿੱਚ, ਤੇ ਵੇਖਦੇ ਆਂ ਭਲਾ ਵੀ ਕਿੱਦਾਂ ਦਾ ਬਣੂਗਾ ਜੂਸ। ਸੰਤਰੇ ਗੋਗੜਾਂ ਦੇ ਵਿੱਚ ਉੱਪਰ ਨੂੰ ਚੜ੍ਹੀ ਜਾਣ ਡਏ ਆ, ਤੇ ਮੈਂ ਡੈਡੀ ਨੂੰ ਕਿਹਾ, ਡੈਡੀ, ਥੱਲੇ ਵਾਲੇ ਜਿਹੜਾ ਵਾ ਉਹਦੇ ਥੱਲੜੇ ਪਾਸੇ ਲਾਓ ਤਾਂ ਜੋ ਦੋਵਾਂ ਗੰਨਿਆਂ ਦੇ ਵਿੱਚੋਂ ਵਿੱਚੋਂ ਦੀ ਸੰਤਰਾ ਲੰਘੇ। ਤੇ ਹੁਣ ਮੈਂ ਲੱਗ ਗਿਆ ਵਾਂ ਗੰਨੇ ਲਾਉਣ, ਤੇ ਨਾਲੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆਂ। ਤੇ ਸੋਚ ਇਹ ਆਉਣ ਡਈ ਸੀਗੀ ਕਿ ਬਹੁਤ ਘੱਟ ਹੀ ਲੋਕ ਰਹਿ ਗਏ ਆ ਹੁਣ, ਹੈ ਨਾ, ਜਿਨ੍ਹਾਂ ਦਾ ਆਪਣਾ ਵੇਲਣਾ ਹੋਊਗਾ, ਹੈ ਨਾ, ਆਪਣੇ ਹੱਥੀਂ ਕੰਮ ਕਰਦੇ ਹੋਣਗੇ। ਜਿੱਦਾਂ ਡੈਡੀ ਲੱਗੇ ਨਾਲ, ਚਲੋ ਦੋ ਬੰਦੇ ਵੀ ਆ ਨਾਲ, ਪਰ ਫਿਰ ਵੀ ਬੜੀ ਮਿਹਨਤ ਖੁਦ ਕਰਨੀ ਪੈਂਦੀ ਆ। ਤੇ ਗਾਂਹ ਜਿਹੜੀ ਨਵੀਂ ਪੀੜ੍ਹੀ ਆ, ਜਿਹੜੇ ਸਾਡੇ ਹਾਣੀ ਪ੍ਰਾਣੀ, ਉਹ ਤੇ ਲਗਭਗ ਬਾਹਰ ਚਲ ਗਏ ਆ, ਤੇ ਜਿਹੜੇ ਇੱਥੇ ਆ ਉਹ ਕੋਈ ਕੰਮ ਕਰਕੇ ਬਹੁਤ ਘੱਟ ਹੀ ਰਾਜ਼ੀ ਨੇ। ਤੇ ਈਵਨ ਕਿ ਮੈਂ ਵੀ ਛੁੱਟੀ ਆਇਆ ਵਾਂ, ਤੇ ਮੈਂ ਵੀ ਇਹ ਨਹੀਂ ਵੀ ਪੂਰਾ ਨਾਲ ਲੱਗਾ ਵਾਂ, ਡੈਡੀ ਆਪ ਹੀ ਡੇ ਆ ਸਾਰਾ ਕੁਛ ਮੈਨੇਜ ਕਰਨ, ਤੇ ਨਾਲ ਉਹ ਬੰਦੇ ਆ। ਤੇ ਜੇ ਕਿਸੇ ਨੇ ਗੁੜ ਲੈਣਾ ਵਾ ਤੇ ਆਪਾਂ ਹਾਈਵੇ 'ਤੇ ਲੱਗੇ, ਜਿਹੜੇ ਸਾਈਡਾਂ 'ਤੇ ਲੱਗੇ ਭਈਏ ਆ, ਉਹਨਾਂ ਤੋਂ ਲੈ ਲੈਂਦੇ ਆ, ਭਾਵੇਂ ਉਹਨਾਂ 'ਚ ਮਿਲਾਵਟ ਹੋਏ। ਸੋਸ਼ਲ ਮੀਡੀਆ 'ਤੇ ਲੋਕ ਇੰਨੀ ਦੁਹਾਈ ਦਿੰਦੇ ਆ ਕਿ ਇਹਨਾਂ ਕੋਲ ਮਿਲਾਵਟ ਵਾ ਜੀ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਆਪਾਂ ਰਾਹ ਦੇ ਵਿੱਚੋਂ ਲੰਘਦੇ ਹਾਂ ਤੇ ਉਸ ਗੁੜ ਦੀ ਮਹਿਕ, ਭਾਵੇਂ ਉਹ ਗੁੜ ਕੈਮੀਕਲ ਵਾਲਾ ਹੀ ਹੋਵੇ, ਉਹ ਵੇਖ ਕੇ, ਸੁੰਘ ਕੇ ਤੇ ਗੱਡੀ ਰੋਕ ਕੇ ਉਹਨਾਂ ਤੋਂ ਗੁੜ ਲੈ ਲੈਂਦੇ ਹਾਂ। ਤੇ ਪਰ ਚਲੋ ਸੁਭਾਗ ਆ, ਸਾਡੇ ਡੈਡੀ ਦੀ ਮਿਹਨਤ ਆ ਕਿ ਉਹ ਆਏ ਸਾਲ ਹੀ ਇੱਦਾਂ ਵੇਲਣਾ ਜੋ ਲੈਂਦੇ ਆ ਤੇ ਸਾਨੂੰ ਜਿਹੜਾ ਵਾ ਉਹ ਗੁੜ ਖਾਣ ਨੂੰ ਨਸੀਬ ਹੋ ਜਾਂਦਾ ਆਪਣੇ ਘਰ ਦਾ। ਤੇ ਆਪਾਂ ਇਹ ਵੀ ਆ ਵੀ ਆਪਣੇ ਵਾਸਤੇ ਹੀ ਕੱਢਦੇ ਆ, ਜਾਂ ਫਿਰ ਡੈਡੀ ਦਾ ਸੁਭਾਅ ਆ ਕਿ ਉਹ ਭੂਆ ਨੂੰ ਦੇਣ ਜ਼ਰੂਰ ਜਾਂਦੇ ਆ ਗੁੜ, ਤੇ ਭੂਆ ਦੇ ਘਰਾਂ ਵਿੱਚ ਜ਼ਰੂਰ ਪਹੁੰਚਾਉਂਦੇ ਆ ਜਦੋਂ ਗੁੜ ਕੱਢਦੇ ਆ। ਤੇ ਚਲੋ ਬਹੁਤ ਵਧੀਆ ਮਹਾਰਾਜ ਦੀ ਬਖਸ਼ਿਸ਼ ਆ ਉਹਨਾਂ 'ਤੇ, ਹੈ ਨਾ, ਵੀ ਇਹੋ ਜਿਹੀ ਸੋਚ ਆ ਉਹਨਾਂ ਦੀ। ਤੇ ਬਸ ਇੰਨਾ ਹੀ ਆਪਣੇ ਘਰ ਵਾਸਤੇ ਹੀ ਆਪਾਂ ਹਰ ਵਾਰੀ ਜਿਹੜਾ ਉਹ ਗੁੜ ਕੱਢਦੇ ਆ। ਤੇ ਮੰਗਾ ਵੀਰ ਹੁਣ ਲੱਗ ਗਿਆ ਝੋਕਣ, ਤੇ ਪੱਤ ਦੇ ਉੱਤੇ ਇਹ ਜਿਹੜਾ ਵਾ ਬੋਰੀ ਦਿੱਤੀ ਆ, ਇਹ ਇਸ ਕਰਕੇ ਦਿੱਤੀ ਆ ਕਿ ਹਵਾ ਜਿਹੜੀ ਇਹ ਘੱਟ ਲੱਗੇ ਤੇ ਸੇਕ ਜਿਹੜਾ ਬਣਿਆ ਰਵੇ ਤੇ ਜਿਹੜੀ ਪੱਤ ਆ ਉਹ ਜਲਦੀ ਆਵੇ। ਇਹ ਜਿਹੜੀ ਬੋਲੀ ਆ ਨਾ ਪੱਤ, ਇਹ ਮੇਰੇ ਹਿਸਾਬ ਨਾਲ ਮਾਝੇ ਵਾਲੀ ਆ, ਸਾਡੇ ਇਲਾਕੇ 'ਚ ਗੁਰਦਾਸਪੁਰ 'ਚ ਹੀ ਇੱਦਾਂ ਬੋਲਦੇ ਆ ਇਹਨੂੰ, ਗੁੜ ਨੂੰ ਪੱਤ ਬੋਲਦੇ ਜੇ, ਪਤਾ ਨਹੀਂ ਵੀ ਹੋਰ ਕਿਸੇ ਪਾਸੇ ਬੋਲਦੇ ਹੋਣਗੇ ਕਿ ਨਹੀਂ, ਪਰ ਸਾਡੇ ਵਾਲੇ ਪਾਸੇ ਪੱਤ ਬੋਲਦੇ ਆ। ਤੇ ਹੁਣ ਇਹ ਪੱਤ ਦੇ ਉੱਤੋਂ ਜਿਹੜਾ ਆਪਾਂ ਬੋਰੀ ਜਿਹੜੀ ਹਟਾ ਤੀ ਆ ਤੇ ਪੱਤ ਫਟਕਣੇ ਪੈ ਗਈ ਆ, ਹੁਣ ਇਹਨੂੰ ਕਹਿੰਦੇ ਪੱਤ ਫਟਕਣੇ ਪੈ ਗਈ ਆ। ਤੇ ਹੋਰ ਥੋੜ੍ਹਾ ਜਿਹਾ ਸੇਕ ਲਵਾ ਕੇ ਤੇ ਮੁੜ ਕੇ ਜਿਹੜੀ ਆ ਉਹ ਪੱਤ ਘਾਵੇਂ ਤੇ ਆ ਜਾਣੀ ਆ।
ਗੰਨੇ ਦੇ ਰਸ ਯਾਨੀ ਕਿ ਰੋਹ ਤੋਂ ਗੁੜ ਬਣਨ ਦਾ ਪ੍ਰੋਸੈਸ ਲਗਭਗ 2 ਤੋਂ 3 ਘੰਟਿਆਂ ਦਾ ਵਾ, ਵੱਧ ਵੀ ਹੋ ਸਕਦਾ ਵਾ ਜੇ ਸੇਕ ਘੱਟ ਹੋਵੇ। ਤੇ ਉਹਦੇ ਦੌਰਾਨ ਇਹਦੇ ਵਿੱਚ ਸੋਡਾ ਵੀ ਪਾਇਆ ਜਾਂਦਾ ਵਾ, ਜਿਹਦੇ ਨਾਲ ਜਿਹੜੀ ਗੰਨੇ ਦੇ ਦੁਆਲੇ ਨਾ ਮੈਲ ਹੁੰਦੀ ਕਾਲੀ ਕਾਲੀ, ਉਹ ਗੰਨੇ ਇਹਦੇ ਵਿੱਚ ਰਹਿ ਜਾਂਦੀ ਆ ਤੇ ਉਹਨੂੰ ਸੋਡਾ ਪਾ ਕੇ ਨਿਤਾਰਿਆ ਜਾਂਦਾ, ਫਿਰ ਕੱਢਿਆ ਜਾਂਦਾ ਵਾ। ਤੇ ਹੁਣ ਆਪਣੀ ਆ ਗਈ ਆ ਇਹ ਪੱਤ ਘਾਵੇਂ ਤੇ। ਜਿਹੜਾ ਫੇਰਿਆ ਜਾਣ ਡਿਆ ਵਾ, ਇਹ ਯੰਤਰ ਨੂੰ ਘਾਵਾਂ ਕਿਹਾ ਜਾਂਦਾ ਸਾਡੇ ਇਲਾਕੇ ਦੇ ਵਿੱਚ। ਤੇ ਇਹ ਲਗਭਗ ਨਾ ਫਾਈਨਲ ਸਟੇਜ ਆ ਗੁੜ ਦੀ। ਇਹਦੋਂ ਲਗਭਗ 15-20 ਮਿੰਟ ਬਾਅਦ ਜਿਹੜਾ ਵਾ ਉਹ ਗੁੜ ਨੂੰ ਜਿਹੜਾ ਵਾ ਉਹ ਲਾਹਿਆ ਜਾਂਦਾ। ਤੇ ਇਹ ਘਾਵੇਂ ਦੇ ਦੌਰਾਨ ਨਾ ਗੁੜ ਵਿੱਚ ਦੀ ਕੁਆਂਟਿਟੀ ਜਿਹੜੀ ਥੋੜ੍ਹੀ ਰਹਿ ਜਾਂਦੀ, ਮਤਲਬ ਪਿਓਰ ਰਹਿ ਜਾਂਦੀ ਫਿਰ, ਹੈ ਨਾ, ਪਾਣੀ ਸੜ ਜਾਂਦਾ ਸਾਰਾ ਤੇ ਲਗਭਗ ਗੁੜ ਗੁੜ ਰਹਿ ਜਾਂਦਾ ਵਾ। ਤੇ ਉਦੋਂ ਬਾਅਦ ਵੀ ਥੋੜ੍ਹਾ ਜਿਹਾ ਸੋਡਾ ਇਹ 'ਚ ਧੂੜਿਆ ਜਾਂਦਾ ਔਰ ਗੁੜ ਦਾ ਰੰਗ ਜਿਹੜਾ ਚਿੱਟਾ ਹੋ ਜਾਂਦਾ। ਤੇ ਅਗਾੜੀ ਫਿਰ ਜਿਹੜਾ ਅੱਗੇ ਪਿਆ ਵਾ ਲੱਕੜੀ ਦਾ ਯੰਤਰ, ਉਹਨੂੰ ਕਿਹਾ ਜਾਂਦਾ ਗੰਡ ਸਾਡੇ ਇਲਾਕੇ ਦੇ ਵਿੱਚ। ਤੇ ਇਹਦੇ ਗੰਡ ਦੇ ਵਿੱਚ ਗੁੜ ਕੱਢਿਆ ਜਾਣ ਡਿਆ ਹੁਣ, ਮਤਲਬ ਪੱਤ ਉਤਰ ਗਈ ਆ। ਤੇ ਤੁਸੀਂ ਵੇਖਣ ਡਏ ਜੇ, ਇਹ ਸੀਨ ਜਿਹੜਾ ਇਹ ਬਹੁਤ ਵਧੀਆ ਹੁੰਦਾ, ਵੇਖਣ ਯੋਗ ਹੁੰਦਾ ਵਾ। ਇਹਨੂੰ ਵੇਖ ਕੇ ਤੇ ਮੂੰਹ ਦੇ ਵਿੱਚ ਪਾਣੀ ਵੀ ਆਉਂਦਾ ਵਾ। ਤੇ ਆਪਾਂ ਨਿੱਕੇ ਹੁੰਦੇ ਇਹਦੇ ਵਿੱਚ ਨਾ, ਜਿੱਦਾਂ ਇਹ ਲੱਥਾ, ਅਜੇ ਲੱਥਣ ਡਈ ਆ ਪੱਤ, ਤੇ ਇਹਦੇ ਵਿੱਚ ਨਾ ਆਪਾਂ ਗੰਨਾ ਲੈ ਕੇ ਨਾ ਗੰਨੇ ਨੂੰ ਇਹਦੇ ਵਿੱਚ ਇਹ ਗੁੜ ਗਰਮ ਗਰਮ ਨੂੰ ਲਪੇਟ ਦਿੰਦੇ ਹੁੰਦੇ ਹਾਂ। ਡੈਡੀ ਸਾਡੇ ਨਾ ਲਪੇਟ ਕੇ ਸਾਨੂੰ ਦਿੰਦੇ ਹੁੰਦੇ ਤੇ ਆਪਾਂ ਉਹਨੂੰ ਕਹਿੰਦੇ ਹੁੰਦੇ ਹਾਂ ਲਾਚੀ ਦਾਣਾ ਬਣਾਇਆ। ਤੇ ਉਹ ਜਦੋਂ ਸੁੱਕ ਜਾਂਦਾ ਸੀ, ਸੱਚੀ ਮੁੱਚੀ ਬਹੁਤ ਵਧੀਆ ਉਹ ਲਚਕਦਾਰ ਜਿਹਾ ਲਾਚੀ ਦਾਣਾ ਟਾਈਪ ਬਣ ਜਾਂਦਾ ਹੁੰਦਾ ਸੀ ਤੇ ਬੜਾ ਖਾਂਦੇ ਰਹੇ ਆਪਾਂ। ਤੇ ਇਹ ਹੁਣ ਡੈਡੀ ਲਾਹੁਣ ਡਏ ਆ ਪੱਤ ਤੇ ਬਹੁਤ ਵਧੀਆ ਸੀਨ ਹੁੰਦਾ ਇਹ ਵੇਖਣ ਲਾਇਕ। ਦੂਜੀ ਗੱਲ ਇਹ ਆ ਕਿ ਗੁੜ ਬਣਾਉਣ ਦੇ ਪ੍ਰੋਸੈਸ ਵਿੱਚ ਨਾ ਪੂਰਾ ਸਾਵਧਾਨ ਰਹਿਣਾ ਪੈਂਦਾ ਵਾ। ਜਿੱਦਾਂ ਪਹਿਲਾਂ ਗੰਨੇ ਲਾਈ ਦੇ ਵੇਲਣੇ ਵਿੱਚ, ਤੇ ਉਹ ਵੀ ਬੜਾ ਧਿਆਨ ਨਾਲ ਕਰਨ ਵਾਲਾ ਕੰਮ ਆ, ਹੈ ਨਾ। ਜੇ ਧਿਆਨ ਇੱਧਰ ਉੱਧਰ ਹੋਇਆ ਤੇ ਆਪਣਾ ਹੱਥ ਵਿੱਚ ਆ ਸਕਦਾ ਗੰਨੇ ਦੇ ਵਿੱਚ, ਹੈ ਨਾ। ਤੇ ਦੂਜਾ ਲਾਗੇ ਮਸ਼ੀਨ ਚੱਲਦੀ ਆ, ਮਸ਼ੀਨਰੀ ਚੱਲਦੀ, ਉੱਥੇ ਬੜਾ ਧਿਆਨ ਰਹਿਣਾ ਪੈਂਦਾ। ਤੇ ਇੱਧਰ ਦੂਜੇ ਪਾਸੇ ਵੇਖ ਲਈਏ ਤੇ ਜਦੋਂ ਚੁੰਬਾ ਹੁੰਦਾ ਵਾ, ਚੁੰਬੇ ਦੇ ਵਿੱਚ ਬਾਲਣ ਲਾਉਣ ਲੱਗਿਆਂ ਧਿਆਨ ਰੱਖਣਾ ਪੈਂਦਾ। ਕਈ ਵਾਰੀ ਅੱਗ ਨਿਕਲ ਕੇ ਬਾਹਰ ਆ ਜਾਂਦੀ ਹੈ, ਜਿਹੜਾ ਬਾਹਰ ਇੰਨਾ ਬਾਲਣ ਪਿਆ ਹੁੰਦਾ ਉਹਨੂੰ ਅੱਗ ਲੱਗਣ ਦਾ ਡਰ ਹੁੰਦਾ ਵਾ। ਪੱਤ ਲਾਹੁਣ ਡਏ ਆ, ਕੜਾਹ ਨੂੰ ਚੁੱਕਣਾ ਬੜਾ ਵੇਟ ਹੁੰਦਾ ਵਾ। ਕੜਾਹ ਦਾ ਆਪਣਾ ਵੇਟ 70 ਕਿੱਲੋ ਦੇ ਲਗਭਗ ਹੁੰਦਾ ਤੇ ਉਹਦੇ ਵਿੱਚ ਗੁੜ ਵੀ ਫਿਰ ਤੁਸੀਂ ਲਾ ਲਓ 30 ਕਿੱਲੋ ਤੇ ਕੁਇੰਟਲ ਦੇ ਲਗਭਗ ਵੇਟ ਹੁੰਦਾ ਵਾ। ਤੇ ਉਹਨੂੰ ਦੋ ਹੀ ਬੰਦੇ ਚੁੱਕ ਸਕਦੇ ਆ, ਨਹੀਂ ਤੇ ਮਿਸ ਬੈਲੈਂਸ ਹੋ ਜਾਊਗਾ। ਇਸ ਕਰਕੇ ਬੜੇ ਧਿਆਨ ਦੇ ਨਾਲ ਇਹਨੂੰ ਕੰਮ ਨੂੰ ਕਰਨਾ ਪੈਂਦਾ ਵਾ। ਦੂਜੀ ਗੱਲ, ਸੇਕ ਹੁੰਦਾ, ਅੱਗ ਹੁੰਦੀ ਆ, ਫਿਰ ਜਦੋਂ ਆਹ ਗੁੜ ਗੋਡਿਆ ਜਾਣ ਡਿਆ, ਇਹ ਵੀ ਗਰਮ ਹੁੰਦਾ ਬੜਾ। ਗੁਡਾਈ ਤੋਂ ਬਾਅਦ ਹੁਣ ਪੱਤ ਜੰਮਣ ਦਾ ਵੇਟ ਕਰਨ ਡਏ ਆ ਤੇ ਉਦੋਂ ਬਾਅਦ ਪਾਵਾਂਗੇ ਪੇਸੀਆਂ। ਤੇ ਜੇ ਗੁਡਾਈ ਦੇ ਦੌਰਾਨ ਪੱਤ ਜੰਮਣ ਲੱਗ ਜੇ ਤੇ ਫਿਰ ਸ਼ੱਕਰ ਬਣਨ ਦੇ ਜ਼ਿਆਦਾ ਚਾਂਸ ਹੁੰਦੇ ਆ। ਇੱਧਰ ਨਵੀਂ ਪੱਤ ਵਾਸਤੇ ਰੋਹ ਪਾ ਤੀ ਆ ਤੇ ਇੱਕ ਪਾਸੇ ਸਾਡੀਆਂ ਪੇਸੀਆਂ ਹੋ ਗਈਆਂ ਵਾ ਤਿਆਰ। ਇਹ ਨਜ਼ਾਰਾ ਤੇ ਵੇਖਿਆ ਹੀ ਬਣਦਾ ਤੇ ਦੂਜਾ ਮੈਂ ਖਾ ਕੇ ਵੀ ਵੇਖਿਆ, ਇੰਨਾ ਵਧੀਆ ਗੁੜ ਆ, ਬਹੁਤ ਸਵਾਦ ਗੁੜ ਆ। ਤੇ ਪੇਸੀਆਂ ਗਈਆਂ ਬਣ ਤੇ ਡੈਡੀ ਡਏ ਆ ਹੁਣ ਰੰਬੀਆਂ ਨੂੰ ਸਾਫ਼ ਕਰਨ, ਉਹਨਾਂ ਦੇ ਨਾਲ ਲੱਗਿਆ ਜਿਹੜਾ ਗੁੜ ਆ ਉਹਨੂੰ ਕੱਢਣ ਡਏ ਆ। ਤੇ ਤੁਸੀਂ ਦੇਖਣ ਹੀ ਡਏ ਹੋਣੇ ਕਿੰਨਾ ਵਧੀਆ ਸੀਨ ਇਹ ਲੱਗਣ ਡਿਆ। ਤੇ ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਜਿਹਦਾ ਜਿਹਦਾ ਮਨ ਕੀਤਾ ਕਿ ਉਹਨੂੰ ਵੀ ਇਹੋ ਜਿਹਾ ਨਜ਼ਾਰਾ ਕਰੀਬ ਤੋਂ ਦੇਖਣ ਨੂੰ ਮਿਲੇ, ਉਹ ਵੀਡੀਓ ਨੂੰ ਕਰ ਦਿਓ like, comment, share, subscribe and follow. Video ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।